ਚੱਲ ਲੈ ਚੱਕਾ ਤਾਂ ਸਮਾਨ ਸਾਰਾ ਲਿਖਤਾ, ਕੱਲ ਨੂੰ ਲਿਆਵਾਂਗੇ। ਬਹੁਤ ਸਮਾਨ ਮੁੱਕਿਆ ਪਿਆ।
ਬੇ ਬਿੱਲੋ ਰਾਮਾ।
ਆ ਜਾਓ ਭਾਈ, ਲੰਘਿਓ।
ਆ ਗਈ। ਮਾੜਾ ਜਿਹਾ ਇਹਨੂੰ ਤੂੰ ਆ ਫੱਟੇ ਨੂੰ ਅੱਗੇ ਖਿੱਚ ਲਾ, ਅਗਲਾ ਉੱਤੇ ਖੜ ਜੇ ਗਾਹਕ, ਉਰੇ ਆਉਣਾ ਪੈਂਦਾ ਹੰਨੇ ਤੇ।
ਪਤਾ ਕੀ ਹੈ, ਇਸੇ ਕਰਕੇ ਤਾਂ ਰੱਖਿਆ ਇਹ ਮੂਹਰੇ, ਅਗਲਾ ਸਿੱਧੇ ਹੰਨੇ ਤੇ ਵੱਜਦਾ। ਹੁਣ ਉੱਥੇ ਖੜ ਕੇ ਘੱਟੋ ਘੱਟ ਪਹਿਲਾਂ ਦੱਸਦਾ, ਫੇਰ ਸੌਦਾ ਪਾਣਾ।
ਨਾ ਤੂੰ ਖੜਾ ਹੋ ਗਿਆ, ਕੁੱਟੇਗਾ ਹੁਣ ਮੈਨੂੰ?
ਕੁੱਟਦਾ ਕਾਹਨੂੰ ਆ? ਹਾਂ, ਦੱਸ ਤੈਨੂੰ ਕੀ ਚਾਹੀਦਾ?
ਆਹ, ਐਂ ਕਹਿੰਦੀ ਸੱਚ, ਉਹ ਮੈਂ ਤਾਂ ਸਮਾਨ ਜਿਹਾ ਲੈਣ ਆਈ ਸੀ।
ਹੈਂ?
ਸਮਾਨ ਜਿਹਾ ਲੈਣ ਆਈ ਸੀ।
ਮਹਾਂ ਕਿਤੇ ਕਹਿੰਦੀ ਹਿਸਾਬ ਕਰਨਾ ਹੀ ਆ।
ਹਿਸਾਬ ਕਿੰਨੇ ਕੁ ਨੇ? 500-400 ਰੁਪਇਆ ਹੋਣਾ।
ਹੈਂ?
ਉਹ ਪਿੰਡੋਂ ਤਾਂ ਨਹੀਂ ਜਾਂਦੇ ਹੈਗੇ।
500-400 ਨਹੀਂ, ਬਿੰਦੀਆਂ ਲਾ ਮਗਰ, 5000 ਰੁਪਏ ਦੇ ਲਵੇ ਹੋ ਰਿਹਾ, 4500 ਹੋ ਰਿਹਾ ਪੂਰਾ।
ਸਹੁੰ ਖਾ।
ਹਾਂ, ਸਹੁੰ ਲੈ, ਮੈਂ ਸਹੁੰ ਕਾਹਤੋਂ ਖਾਵਾਂ? ਮੈਂ ਕੀ ਝੂਠ ਬੋਲਦਾ ਸਹੁੰ ਖਾਣ ਨੂੰ? ਆਹ ਕਾਪੀ ਬੋਲਦੀ ਹੈ ਮੇਰੀ ਜਿਹ ਚ ਲਿਖਦਾ।
ਫਿਰ ਐਂ ਕਿਹਾ ਵੀ ਸਹੁੰ ਖਾ ਵੀ ਇੰਨੇ ਪੈਸੇ ਹੋ ਰਹੇ ਨੇ।
ਫਿਰ ਮੈਂ ਸਹੁੰ ਕਾਹਦੇ ਵਾਸਤੇ ਖਾਵਾਂ?
ਫਿਰ ਪਿੰਡੋਂ ਤਾਂ ਨਹੀਂ ਜਾਂਦੇ, ਆਖਰ ਪਿੰਡ 'ਚ ਹੀ ਵਸਦੇ ਆਂਗੇ, ਕੋਈ ਨਾ ਦੇ ਦਾਂਗੇ ਪੈਸੇ।
ਚੱਲ ਤੂੰ ਚੱਲ ਸੌਦਾ ਦੱਸ ਕੀ ਪਾਵਾਂ?
ਐਡੀ ਕੀ ਗੱਲ ਆ? ਹਾਂ, ਇੱਕ ਮੇਰੀ ਗੱਲ ਹੋਰ ਸੁਣ, ਰਾਹ 'ਚ ਨਾ ਟੋਕਿਆ ਕਰ, ਆਉਂਦਾਗਾ ਥੋੜੇ ਜਿਹੇ ਪੈਸੇ ਦੀ ਸੌਦੇ ਕਨੀ, ਐਂ ਕਹਿ ਦਿੰਨਾਗਾ।
ਪਤਾ ਹੁਣ ਟੋਕਣਾ ਤਾਂ ਬਣਦਾ ਹੈ, ਬੰਦੇ ਦੇ ਯਾਦ ਤਾਂ ਕਰਾਣਾ ਪੈਂਦਾ ਹੈ। ਅੱਜ ਕੱਲ੍ਹ ਵਾਲੇ ਦਿਮਾਗ ਕਿੱਥੇ ਆ, ਭੁੱਲ ਜਾਂਦੇ ਨੇ, ਫੇਰ ਕਹਿੰਦੇ ਨੇ ਮੈਂ ਤਾਂ ਲੈ ਗਈ ਨਹੀਂ।
ਕੋਈ ਦੁਕਾਨ ਵਾਲਾ ਨਹੀਂ ਸਾਡੇ ਘਰੇ ਆਉਂਦਾ ਹੈਗਾ, ਠੀਕ ਆ? ਕੱਲਾ ਤੂੰ ਹੀ ਜਾਣਾ ਸਾਡੇ ਘਰੇ, ਫਿਰ ਕਹਿ ਦਿੰਨਾਗਾ।
ਫਿਰ ਸੌਦਾ ਮੈਥੋਂ ਲੈ ਕੇ ਜਾਂਦੀਆਂ, ਤੁਹਾਡੇ ਘਰੇ ਮੈਂ ਹੀ ਜਾਊਂ, ਜੇ ਹੋਰ ਤੋਂ ਲਿਆਵੇਂਗੀ ਫੇਰ ਆਊ ਅਗਲਾ।
ਹੋਰ ਦੁਕਾਨਾਂ ਤੇ ਬਥੇਰੇ ਜਾਂਦੇ ਸੌਦਾ ਲੈਣ ਅਸੀਂ।
ਹੈਂ?
ਹੋਰ ਦੁਕਾਨਾਂ ਤੇ। ਗੱਲ ਸੁਣ, ਕੋਈ ਨਾ, ਮੇਰੇ ਘਰ ਵਾਲਾ ਨਾ ਟਰੱਕ ਤੇ ਜਾ ਰਿਹਾ ਹੈਗਾ, ਉਹਨੂੰ ਆ ਜਾਣ ਦੇ, ਫਿਰ ਦੇ ਦੂੰਗੀ ਪੈਸੇ। ਉਹ ਪੈਸੇ ਲਿਆਊਗਾ ਨਾ, ਵਿੱਚੋਂ ਕੱਟ ਲਊਂਗੀ, ਚੋਰੀਓਂ ਤਾਂ ਦਿੰਦਾ ਨਹੀਂ ਹੈਗਾ।
ਹੈਂ?
ਆਏਂ ਕਹਿੰਦੀ ਤੀ ਮੈਂ ਫਿਰ ਉਹ ਦੇ ਦੂਗਾ ਜਦ ਆ ਗਿਆ।
ਫਿਰ ਤੂੰ ਆਏਂ ਕਹਿ ਤਾ।
ਹਾਂ, ਸਮਾਨ।
ਲੈ ਤੂੰ ਆਏਂ ਦੱਸ ਮੈਨੂੰ, ਸਮਾਨ ਦੱਸ ਫਟਾਫਟ।
ਸਮਾਨ ਭੁਜੀਏ ਦੇ ਬੰਦ ਪੈਕਟ ਹੈਗੇ ਨੇ?
ਬੰਦ ਪਏ ਨੇ, ਵਾਧੂ ਪਏ ਨੇ, ਤੂੰ ਦੱਸ ਤੈਨੂੰ ਕੀ ਹੈਂ?
ਕੀ ਲੈਣਾ ਤੈਂ? ਛੋਲੇ। ਛੋਲੇ ਦੇ ਦੀਂ 2 ਕਿਲੋ। ਆ 2 ਕਿਲੋ ਆ।
ਹਾਂ?
ਅੱਧੀ ਕਿਲੋ ਵੇ ਭੁੱਲ ਗਈ ਤੇ 2 ਕਿਲੋ ਨਿਕਲ ਗਿਆ।
ਚੱਲ ਕੋਈ ਨਾ, ਪਾ ਦੂੰਗਾ, ਪਹਿਲਾਂ ਤੂੰ ਹੋਰ ਸਮਾਨ ਦੱਸ।
ਵੇ ਤੂੰ ਤਾਂ ਦੁਕਾਨ ਭਰ ਰੱਖੀ ਹੈ ਸਮਾਨ ਦੀ।
ਆ ਫੇਰ ਇਹ ਦੋ ਪੈਸੇ ਵੱਟੂੰਗਾ, ਪਹਿਲਾਂ ਲਾਉਂਗਾ ਜੇ।
ਫਿਰ ਜੇ ਸਮਾਨ ਤੇ ਲਵੇ ਲੱਗੇਗਾ ਫੇਰ ਹੀ ਦੱਸੂਗੀ ਵੀ ਆਹ ਦੇ ਦੇ।
ਲੈ ਤੂੰ ਦੱਸ ਕੇਰਾਂ ਬੋਲ।
ਆਹ ਦੇਖ ਦੇ ਪੰਜ ਸੱਤ ਡੱਬੀਆਂ ਬਿਸਕੁਟਾਂ ਦੀਆਂ।
ਆਹਾ।
ਹਾਂ, ਵਧੀਆ ਨੇ ਇਹ।
ਹਾਂ, ਦੋ ਪਾ ਦਾਂ?
ਦੋ ਨਾਲ ਕੀ ਹੋਊਗਾ? ਦੋ ਤਾਂ ਮੇਰੀ ਕੁੜੀ ਖਾ ਜੂਗੀ।
ਅੱਛਾ, ਇਹ ਲੈ ਚਾਰ ਪਾ ਦੇਣਾ।
ਦੋ ਹੋਰ ਪਾ ਦੇ, ਕੀ ਮਾਰਾ ਮਰਦਾਂਗਾ, ਪੈਸੇ ਦੇਵਾਂਗੇ। ਤੂੰ ਅਣਗਿਣਤ ਡੇਗ ਦੇ ਤਾਂ।
ਅਣਗਿਣਤ ਕਿਵੇਂ ਡੇਗਦਾ, ਹਿਸਾਬ ਵੀ ਰੱਖਣਾ ਹੈ। ਲੈ ਛੇ ਪਾਤੀਆਂ।
ਇੱਕ ਆਹ ਪਾ ਦੇ ਲਾਲ ਜਿਹਾ ਬੋਤਲ।
ਆ ਪਾ ਦਾਂ?
ਹਾਂ।
ਵਧੀਆ ਚ ਹੈ, ਊਂ ਏਦੂੰ ਘੱਟ ਰੇਟ ਵਾਲੀ ਵੀ ਹੈਗੀ ਹੈ।
ਘੱਟ ਰੇਟ ਵਾਲੀ ਕੀ ਕਰਨੀ ਹੈਗੀ, ਵਧੀਆ ਹੋਣੀ ਚਾਹੀਦੀ ਹੈਗੀ। ਡੇਟ ਡੂਟ ਤਾਂ ਨੀ ਟੱਪੀ ਹੋਈ?
ਹਾਲੇ ਕੱਲ ਤਾਂ ਲਿਆ, ਐਡੀ ਛੇਤੀ ਕਿੱਥੋਂ ਡੇਟ ਟੱਪ ਗਈ?
ਭੁਜੀਏ ਦਾ ਪੈਕਟ ਪਾ ਦੇ ਇੱਕ।
ਹੈ ਭੁਜੀਏ ਦਾ?
ਕਿਲੋ ਵਾਲਾ ਪਾ ਦੇ, ਕਿਲੋ ਵਾਲਾ।
ਹੈਂ?
ਕਿਲੋ ਵਾਲਾ। ਦੇਖ, ਉਹਨਾਂ ਦਿਖਿਆ ਮੈਨੂੰ।
ਡੇਟ ਡੂਟ ਤਾਂ ਟੱਪੀ, ਵਧੀਆ ਗਾ ਊਂ ਇਹ।
ਹਰੇਕ ਚੀਜ਼ ਦੀ ਕਹਿੰਦੇ ਨੇ ਡੇਟ ਤਾਂ ਨਹੀਂ ਟੱਪੀ, ਡੇਟ ਕਿੱਥੋਂ ਟੱਪ ਜੂ, ਹਲ ਤਾਂ ਤਾਜ਼ਾ ਤਾਂ ਸੌਦਾ ਆਂਦਾ ਹੈ, ਤੀਜੇ ਦਿਨ ਤਾਂ ਲਿਆਣਾ।
ਵਧੀਆ ਬੇਸਣ ਦਾ ਬਣਿਆ ਹੋਇਆ?
ਹਾਂ?
ਵਧੀਆ ਬੇਸਣ ਦਾ ਬਣਿਆ ਹੋਇਆ?
ਲੈ ਕਹਿੰਦੀ ਵਧੀਆ ਬੇਸਣ ਨੂੰ, ਹੁਣ ਦੱਸ ਮੈਂ ਲਵੇ ਬੈਠ ਕੇ ਥੋੜੀ ਬਣਵਾਇਆ, ਕੰਪਨੀ ਦਾ ਹੈ ਵਧੀਆ, ਇੰਨਾ ਕਹਿ ਸਕਦਾ। ਹਾਂ।
ਚੱਲ ਹੋਰ ਇੱਕ ਖਿੱਲਾਂ ਦਾ ਪੈਕਟ ਦੇ ਦੇ।
ਹੈਂ?
ਖਿੱਲਾਂ ਦਾ ਪੈਕਟ।
ਅੱਧਾ ਕਿਲੋ ਬਹੁਤ ਨੇ?
ਅੱਧਾ ਕਿਲੋ ਕੀ ਕਰਨਾ, ਕਿਲੋ ਦਾ ਪਾ ਦੇ, ਕਿਲੋ ਦਾ ਇਹ ਪੈਕਟ ਆ, ਵਿੱਚ ਤਾਂ ਮਿਲਾਉਂਗੀ, ਮਿਕਸ ਹੋ ਜਾਣਗੀਆਂ, 2 ਦਿਨ ਚੱਲ ਜੂਗਾ।
ਫਿਰ ਬਾਅਦ ਚ ਕਹਿ ਦਿੰਦੀ ਆ ਪੈਸੇ ਇੰਨੇ ਕਿਵੇਂ ਹੋ ਗਏ? ਹਾਂ।
ਮੈਂ ਤੈਨੂੰ ਦੱਸੂਗੀ ਪੈਸਿਆਂ ਵਾਲੇ ਜੁਗਤ ਵੀ ਦੱਸੂ, ਪਹਿਲਾਂ ਸਮਾਨ ਪਾ ਦੇ ਤੂੰ।
ਹਾਂ, ਹੋਰ ਦੱਸ।
ਹੋ ਗਿਆ, ਲੈ ਤੂੰ ਉਰਾਂ ਫੜਾ ਮੈਨੂੰ ਆਹ। ਇੱਕ ਆ ਮੇਰੀ ਕੁੜੀ ਨੂੰ ਆ ਦੇ ਦੇ ਕੁਰਕੁਰੇ ਦੇ ਪੈਕਟ। ਨਹੀਂ, ਕਿਹੜਾ ਲੈਣਾ ਗੋਰੇ, ਆ ਜਾ ਨਾ, ਚੌੜ ਕਰਿਆ ਕਰ, ਤਾਂ ਹੀ ਤਾਂ ਦੁਕਾਨ ਤੇ ਨੀ ਚੜ੍ਹਨ ਦਿੰਦਾ ਬਾਣੀਆ ਤੈਨੂੰ।
ਲੈ ਨਾਂ ਤਾਂ ਦੱਸੋ, ਕਾਹ ਦੇ ਦਾਂ, ਬਹੁਤ ਵਧੀਆ ਨੇ, ਕੱਲ੍ਹ ਆਏ ਨੇ ਇਹ ਨਵਾਂ।
ਕਿਹੜੇ ਕੁਰਕੁਰੇ ਲੈਣੇ ਨੇ? ਬਿਸਕੁਟ ਤਾਂ ਹਾਂ ਹੈਗੇ ਨੇ। ਹੁਣ ਤਾਂ ਲੱਗਦੇ ਹੱਥ ਆਏ ਹੋਏ ਆ।
ਆਹ ਦੇਖ, ਆਹ ਦੇਖ।
ਨਾ ਭਾਈ, ਵਧੀਆ। ਇਹ ਨਹੀਂ ਲੈਂਦੀ ਹੈਗੀ, ਆਹ ਦੇ ਦੇ।
ਹੈਂ?
ਆਹ ਦੇ ਦੇ, ਆਹ ਕਹਿੰਦੇ ਆ ਗਲੋਕਲੂੰਡ ਲੈ ਜੇ।
ਆ ਦੇ ਦਾਂ?
ਏ ਖੜ ਜਾ, ਇਹ ਨਾ ਦੇਈਂ, ਇਹ ਨਾ ਦੇਈਂ, ਖੜ ਜਾ, ਉਹ ਦੇ ਦੇ ਉਹ ਪਹਿਲੀ।
ਆ ਦੇ ਦਾਂ?
ਹਾਂ। ਕਿੰਨੇ ਦਾ ਇਹ?
ਹੈਂ?
ਕਿੰਨੇ ਦਾ ਪੈਕਟ ਆ?
ਉਹ ਪੈਕਟ ਤਾਂ 10 ਰੁਪਈਆਂ ਦਾ, ਤੂੰ ਪਹਿਲਾਂ ਸਲਾਹ ਕਰ ਲੈ ਸਮਾਨ ਕੇ ਲੈਣਾ ਕਿਹੜਾ ਹੈ?
ਇਹ ਨਹੀਂ ਭਾਈ, ਐਂ ਕਰ, ਮੇਰੀ ਗੱਲ ਸੁਣ, ਖੜ ਜਾ। ਆਹ ਦੇ ਦੇ, ਆਹ ਕਿਹੜਾ ਵਧੀਆ ਵਧੀਆ ਹੋਣਾ ਇਹ।
ਹੈਂ? ਵਧੀਆ ਤਾਂ ਸਾਰੀ ਨੇ, ਹੁਣ ਐਂ ਦੱਸ ਮੈਂ ਮਾੜਾ ਕਿਹੜਾ ਲਿਆਂਦਾ, ਤੂੰ ਐਂ ਦੱਸ ਲੈਣਾ ਕਿਹੜਾ?
ਬਿੱਲੇ ਰਾਮਾ ਖੜ ਜਾ, ਇਹਦੇ ਚ ਤਾਂ ਹੌਂਕ ਜੀ ਆਉਂਦੀ ਰਹਿੰਦੀ ਐ, ਇਹ ਤਾਂ ਧਰ ਦੇ। ਆਹ ਦੇ ਦੇ, ਮੈਂ ਤਾਂ ਆਹੀ ਦੇ ਦੇ ਲੜੀ ਜੀ।
ਤੈਂ ਬੜਾ ਦਿਮਾਗ ਖਰਾਬ ਕਰਿਆ, ਕਦੇ ਉਹ ਦੇ ਦੇ, ਕਦੇ ਉਹ ਦੇ ਦੇ। ਤੂੰ ਦੱਸ, ਇਹ ਲੈ।
ਸਾਰੀ ਐਂ ਫੜਾ ਦੇ।
ਹੈਂ?
ਐਂ ਫੜਾ ਦੇ ਸਾਰੀ।
ਐਂ ਤਾਂ ਫੜਾ ਦੂੰ, ਗਿਣਤਾ ਲੰਮਾ ਛਾਪ ਵੀ ਰੱਖਣਾ ਹੈ। 10 ਪੈਕਟ ਨੇ।
ਦੋ ਤਾਂ ਵਿੱਚ ਫ੍ਰੀ ਹੋਣੇ।
ਹੈਂ?
ਦੋ ਤਾਂ ਫ੍ਰੀ ਹੋਣੇ ਵਿੱਚ।
ਦੋ ਤਾਂ ਫ੍ਰੀ ਸਾਨੂੰ ਨਹੀਂ ਆਂਦੇ, ਤੈਨੂੰ ਫ੍ਰੀ ਕਿਵੇਂ ਦੇ ਦਾਂ?
5 ਰੁਪਏ ਦਾ ਲਫਾਫਾ ਵੀ ਛੱਡ ਗਈ ਤੇਰੇ ਕੰਨੀ ਮੈਂ।
ਹੈਂ?
ਲਫਾਫਾ ਵੀ ਛੱਡਿਆ ਹੈਗਾ।
ਲਿਫਾਫਾ ਕਿੱਥੇ ਛੱਡ ਗਈ? ਲਿਫਾਫਾ ਤਾਂ ਮੈਂ ਦਿੱਤਾ ਦੋਨਾਂ ਸੌਦਾ ਪਾ ਕੇ ਤੈਨੂੰ।
ਮੇਰੀ ਗੱਲ ਸੁਣ ਇੱਕ ਹੋਰ, ਉਰਾਂ ਨੂੰ ਹੋ ਜਾ, ਕੋਈ ਹੈ ਤਾਂ ਅੰਦਰ?
ਹੈਂ? ਐਂ ਕਿਹੜਾ ਮੈਨੂੰ ਉੱਚਾ ਸੁਣਦਾ ਹੈ? ਸੁਣਦਾ ਹੈ, ਬੋਲ।
ਐਂ ਕਹਿੰਦੀ ਸੀ।
ਹਾਂ।
ਕਣਕ ਦਾ ਗਰਾ ਮਾਰ ਦੂੰ ਤੇਰੀ ਦੁਕਾਨ ਤੇ ਮੈਂ। ਸਾਡੇ ਮਾੜਾ ਜਿਹਾ ਢੋਲ ਨੂੰ ਵਾਢਾ ਲਾ ਲੈਣਾ, ਮੈਨੂੰ ਇੱਕ ਅੱਧਾ ਪੀਣਾ ਡੇਗ ਦੇਣ ਦੇ, ਫਿਰ ਉਹਨੂੰ ਮਾੜਾ ਜਿਹਾ ਊਣਾ ਹੋ ਜਾਊਗਾ ਉਹ।
ਆਪਦੇ ਘਰ ਵਾਲੇ ਨੂੰ ਤੇਰੇ ਨੂੰ ਪਤਾ ਹੈ।
ਤੈਂ ਮੇਰੇ ਘਰ ਵਾਲੇ ਤੋਂ ਡੋਕੇ ਲੈਣੇ ਨੇ?
ਲੈ ਗੱਲ ਸੁਣ।
ਪਤਾ ਹੋਵੇ ਚਾਹੇ ਨਾ ਪਤਾ ਹੋਵੇ।
ਤੇਰੇ ਘਰ ਵਾਲਾ ਗੱਡੀ ਤੇ ਰਹਿੰਦਾ, ਬਾਹਰ ਅੰਦਰ ਮੈਂ ਕਰਦਾ ਇੱਕ ਨੰਬਰ ਦਾ ਕੰਮ। ਹਾਂ, ਕਿਤੇ ਚੋਰੀਓਂ, ਹਾਂ, ਕੱਲ ਨੂੰ ਚਾਰ ਬੰਦਿਆਂ 'ਚ ਫਿਰ ਮੈਨੂੰ ਦੇਖ ਲੈ ਲਾਂਭਾ ਹੋ ਜਾਊਗਾ।
ਮੇਰੀ ਗੱਲ ਸੁਣ ਬੇ, ਦੁਕਾਨਦਾਰ ਦੇ ਤਾਂ ਚੋਰੀ ਦਾ ਮਾਲ ਵੀ ਆਉਂਦਾ, ਸੈਂਦਕ ਦਾ ਵੀ ਆਉਂਦਾ, ਬਾਣੀਆਂ ਦਾ ਸਾਰੀ ਭਸਮ ਕਰ ਲੈਂਦਾ ਹੁੰਦਾਗਾ।
ਗੱਲ ਸੁਣ, ਹੋਰ ਦੇ ਆਂਦਾ ਹੋਣਾ, ਹੋਰ ਦੇ ਆਂਦਾ ਹੋਣਾ, ਬਿੱਲੇ ਰਾਮ ਇੱਕ ਨੰਬਰ ਬੰਦਾ ਹੈ। ਹਾਂ, ਇਹ
ਚੱਲ ਫਿਰ ਮੈਂ ਤਾਂ ਝੁੱਗਾ ਚੱਕ ਗਈ, ਪੈਸਿਆਂ ਨੂੰ ਹੈ ਨਹੀਂ ਗੇ ਮੇਰੇ ਲਵੇ ਤਾਂ ਫਿਰ।
ਆਏਂ ਕਿਵੇਂ ਝੁੱਗਾ ਚੱਕ ਦੇਂਗੀ? ਕੱਲ ਨੂੰ ਪੰਚਾਇਤ ਚ ਬੁਲਾ ਕੇ ਜਲੂਸ ਕੱਢ ਦੂੰ।
ਪਾੜ ਕੇ ਕੱਪੜੇ ਹੁਣ ਭਾਈ ਨੇ ਦੁਕਾਨ ਤੋਂ ਬਾਹਰੇ, ਕਹਿ ਦੂੰਗੀ ਲਾਲਾ ਮੈਨੂੰ ਗਲਤ ਬੋਲਦਾ ਸੀਗਾ, ਜੇ ਲੈਣੇ ਦੇ ਦੇਣੇ ਪੈ ਜਾਣਗੇ।
ਆਏਂ ਤੇਰੇ ਕਹੇ ਤੋਂ ਤਾਂ ਹੋਰ ਕੁਛ ਹੋ ਜੂਗਾ, ਸਾਰੇ ਪਿੰਡ ਨੂੰ ਪਤਾ ਵੀ ਬਿੱਲੇ ਰਾਮ ਦੀ ਕਿੰਨੀ ਇੱਜ਼ਤ ਬਣੀ ਹੋਈ ਹੈ। ਹਾਂ।
ਚੰਗਾ ਚੁੱਪ ਕਰ ਜਾ, ਮਰ ਜਾਣਾ। ਕਣਕ ਦੱਸ ਕੀ ਰੇਟ ਲਵੇਂਗਾ?
ਹੈਂ?
ਕਣਕ ਕੀ ਰੇਟ ਲਵੇਂਗਾ?
22 ਰੁਪਏ ਕਿਲੋ।
ਹਾਏ, 24-2500 ਦਾ ਤਾਂ ਰੇਟ ਆ ਕਿ ਤੂੰ 2200 ਰੁਪਏ ਕਿਲੋ ਲੈਵੇਂਗਾ? ਜਮੀ ਕਮਾਲ ਕਰਦਾ।
ਕਿਉਂ ਲਿਜਾਣ ਤੇ ਖਰਚਾ ਨਹੀਂ ਆਊਗਾ? ਉੱਥੇ ਕਿਹੜਾ ਕਣਕ ਆਪ ਤੁਰ ਕੇ ਵਗ ਜੂ ਮੰਡੀ?
ਹੁਣ ਕੱਲੀ ਮੇਰੀ ਕਣਕ ਥੋੜੀ ਜਾਊਗੀ, ਹੋਰ ਵੀ ਲੈ ਕੇ ਜਾਵੇਂਗਾ ਕਿਸੇ ਦੀ। ਐ ਨਹੀਂ ਕਰਿਆ ਕਰ ਮਿੰਦਰਾ, ਮੈਂ ਦੇਖਿਆ ਜ਼ਿਆਦੇ ਨਹੀਂ ਜੇ ਭਾਈ, ਹੁਣ ਤੂੰ 2200 ਕਹਿੰਦਾਗਾ, ਵੱਧ ਲਾ, 2 ਰੁਪਏ ਹੋਰ ਵਧਾ ਦੇ।
ਫਿਰ ਤੂੰ ਸਾਰੇ ਦੁਕਾਨਦਾਰ ਇੱਕ ਹੀ ਲੈਂਦੇ ਨੇ, ਮੈਂ ਤਾਂ 1 ਰੁਪਿਆ ਪਹਿਲਾਂ ਹੀ ਚੱਕਿਆ ਹੋਇਆ।
ਹਾਏ ਬੇ ਰੱਬਾ, ਕੁਛ ਨਹੀਂ ਹੁੰਦਾ, ਤੂੰ ਮਾੜਾ ਜਿਹਾ ਰੇਟ ਵਧਾ ਦੇ ਫਿਰ ਕਹਿੰਦਾ ਦੇਖੀ ਬੋਹਲ ਮਾਰ ਦੂੰ ਤੇ ਕਣਕ ਦਾ। ਔਰ ਕਣਕ ਵੀ ਸਾਡੀ ਤਾਂ ਨਾ ਉਹਦੇ ਵਾਲੀ ਹੈਗੀ, ਉਹ ਮਾਰਿਆ ਹੋਇਆ ਝਾਰ ਝਾਰ ਲਾਇਆ ਹੋਇਆਗਾ।
ਉਹ ਤਾਂ ਸਾਰਿਆਂ ਦੀ ਲੱਗਿਆ ਹੁੰਦਾ ਹੈ, ਹੁਣ ਕੂੜੇ ਕਬਾੜ ਵਾਲੀ ਕੌਣ ਰੱਖਦਾ?
ਉਰੇ ਆ ਜਾ, ਉਰੇ।
ਲੈ ਤੂੰ ਹੋਰ ਦੱਸ, ਹੋਰ ਤਾਂ ਨਹੀਂ ਕੁਛ ਲੈਣਾ?
ਹੋਰ ਤਾਂ ਕੁਛ ਨਹੀਂ ਲੈਣਾ ਹੈਗਾ। ਭੁਜੀਆ ਜਾ ਕਿਵੇਂ ਤੋਲ ਕੇ ਰੱਖ ਰੱਖਿਆ ਹੈਗਾ?
ਲੈ ਹੁਣ ਪੂਰਾ 5000 ਹੋ ਗਿਆ ਅੱਜ ਵਾਲੇ ਵਿੱਚ ਲਾ ਕੇ।
ਹੈ ਵਿੱਚ ਸਮੈਲ ਮਾਰ ਕੇ ਤੂੰ ਤਾਂ ਗਲਤ ਸਮਾਨ ਦੇਈ ਜਾਨਾਗਾ। ਮੈਨੂੰ ਤਾਂ ਅੱਜ ਮਾਲਾ ਕੁੜੀ ਨੂੰ ਦੇ ਦੂੰਗੀ।
ਤੂੰ ਗੱਲ ਸੁਣ, ਜਦ ਤੈਨੂੰ ਐਡਾ ਦਾ ਲਫਾਫਾ ਭਰਤਾ, ਹਲੇ ਇਹਦੀ ਪੂਛ ਮਾਰਦੀ ਐ।
ਚੱਲ ਚੰਗਾ, ਇਹ ਤਾਂ ਮੈਂ ਜਾਨੀ ਆ ਲੈ ਕੇ, ਕੋਈ ਗੱਲ ਨਹੀਂ, ਮੈਂ ਦੇਖ ਕੇ ਅੱਗਾ ਪਿੱਛਾ ਜਾ ਕਣਕ ਦੀ ਬੋਰੀ ਡੇਗ ਜੂੰਗੀ। ਤੇ ਇੱਕ ਐਂ ਕਹਿੰਦੀ ਸੀ, ਇੱਕ ਤਾਂ ਬਦਾਮ ਲਿਆ ਕੇ ਰੱਖੀ ਦੁਕਾਨ ਤੇ ਵਧੀਆ ਤਾਜ਼ੇ ਜਿਹੜੇ, ਹਾਂ ਜੀ, ਜੋ ਤੇਲ ਜਿਹਾ ਨਹੀਂ ਕੱਢਿਆ ਹੋਇਆ ਹੁੰਦਾ ਹੈਗਾ।
ਅੱਛਾ। ਅੱਛਾ।
ਹਾਂ, ਇੱਕ ਲਿਆ ਕੇ ਰੱਖੀ ਕਾਜੂ।
ਅੱਛਾ।
ਇੱਕ ਹਾਂ ਵਿੱਚ ਅੱਧੀ ਕੁ ਕਿਲੋ ਖਸਖਸ ਦੇ ਦੀ।
ਅੱਛਾ।
ਉਹ ਮੈਂ ਕੁੱਟ ਕੇ ਨਾ ਰਾਗੜ ਕੇ ਉਹਦਾ ਉਹ ਬਣਾ ਲਿਆ ਕਰੂੰਗੀ ਪਾਊਡਰ ਜਿਹਾ, ਉਹ ਖਾ ਲਿਆ ਕਰੂੰਗੀ। ਤੇ ਤੈਨੂੰ ਪਤਾ ਸਾਡੀ ਬੁੜੀ ਐਡੀ ਬੈਵ ਤੇ ਐਡੀ ਬੈਵ ਨਾ ਸਿਰ ਦੁਖਣ ਲਾਉਂਦੀ ਬੋਲ ਬੋਲ ਕੇ, ਸਿਰ ਦੀਆਂ ਨਾੜਾਂ ਕਹਿੰਦੀ ਕਮਜ਼ੋਰ ਹੋ ਰਹੀਆਂ ਨੇ ਮੇਰੀਆਂ।
ਅੱਛਾ।
ਖਰਚਾ
ਜਿਹੜੇ ਹਿਸਾਬ ਨਾਲ ਬੋਲਦੀ ਆ, ਮੈਨੂੰ ਤਾਂ ਕਿਸੇ ਪਾਸੋਂ ਕਮਜ਼ੋਰੀ ਲੱਗਦੀ ਨਹੀਂ, ਝੋਟੇ ਵਰਗੀ ਪਈਆਂ। ਹਾਂ।
ਕੀ ਕਹਿੰਦਾ ਤੀ?
ਮੈਂ ਤਾਂ ਇਹ ਕਹਿੰਦਾ ਲੱਗਦੀ ਤਾਂ ਹੈ ਨਹੀਂ ਕਿਸੇ ਪਾਸੋਂ ਕਮਜ਼ੋਰੀ ਮਹਾ।
ਤੇ ਉਹੀ ਥੋਥੀ ਆ ਮੈਂ ਤਾਂ, ਥੋਥੀ ਹੋ ਰਹੀ ਆ ਉਹੀ, ਹੈ ਨਹੀਂ ਜਾਨ ਨਹੀਂ ਹੈਗੀ ਸਰੀਰ 'ਚ।
ਹੈਂ? ਚੱਲ ਕੋਈ ਨਾ ਲਿਆ ਦੂਆ, ਮੇਰਾ ਕਿਹੜਾ ਜ਼ੋਰ ਲੱਗਦਾ ਹੈ, ਮੇਰੇ ਭਾਦਾ ਤਾਂ ਕਿਲੋ ਕਿਲੋ ਲੈ ਜੀ ਸਮਾਨ।
ਹਾਂ, ਲਿਆ ਦੀ ਮੈਨੂੰ ਵਧੀਆ ਲਿਆ ਦੀ ਚੰਗਾ ਬਦਾਮ।
ਹਾਂ ਠੀਕ ਹੈ।
ਚੰਗਾ ਚੱਲ ਠੀਕ ਆ, ਮੈਂ ਜਾਨੀ ਆ, ਦੇਖ ਲਊਂਗੀ ਕਣਕ ਮਾੜਾ ਜਿਹਾ, ਮੈਂ ਅੱਗਾ ਪਿੱਛਾ ਜਿਹਾ ਦੇਖ ਕੇ ਆਉਂਗੀ।
ਹਾਂ ਠੀਕ ਹੈ।
ਚੰਗਾ
ਹਾਂ ਚੱਲ ਜਦੋਂ ਮਰਜ਼ੀ ਦੇਖਦੀ, ਮੈਂ ਤਾਂ ਦੁਕਾਨ ਤੇ ਹੀ ਹੁੰਨਾ।
ਚੱਲ ਪੁੱਤ ਲੰਘ ਲਾ ਕੇਰਾਂ, ਮੈਂ ਮਰ ਜਾਣੇ, ਸਿਰ ਦੁਖਣ ਲਾਤਾ ਬੋਲ ਬੋਲ ਕੇ।
ਚੱਲ ਕੁਛ ਨਹੀਂ ਹੁੰਦਾ, ਆਪਾਂ ਤਾਂ ਪੈਸੇ ਪੂਰੇ ਕਰਨੇ ਨੇ, ਕਣਕ ਦੇ ਜੇ ਚਾਹੇ ਪੈਸੇ ਦੇ ਜੇ। ਆਹਾ, ਲੈ ਸਮਾਨ ਲਿਖਦਾ ਇਹਦਾ। ਹਾਂ ਲੈ ਕਹਿੰਦੀ ਦੱਸ ਕਿਵੇਂ ਹੋ ਗਏ, ਉਦੋਂ ਤਾਂ ਲਿਫਾਫੇ ਭਰ ਭਰ ਲੈ ਜਾਈ ਜਾਂਦੀ ਹੈ। ਹੈਂ, ਫਿਰ ਉਹਦਾ ਹਿਸਾਬ ਵੀ ਤਾਂ ਲਾ ਕੇ ਰੱਖਣਾ ਪਊਗਾ। ਇਹ ਤਾਂ ਕੱਲ ਨੂੰ ਕਹਦੂ ਮੇਰੇ ਤਾਂ ਇੰਨਾ ਸੌਦੀ ਨਹੀਂ ਗਿਆ। ਇੱਥੇ ਲਿਖ ਦਿੰਦਾ।
ਹੈਂ, ਕਮਾਲ ਹੋਈ ਪਈ ਆ ਇਹਦੇ ਵਾਲੀ, ਗੇੜਾ ਹੀ ਨਹੀਂ ਖਾਣ ਦਿੰਦੀ ਆ। ਚੱਲ ਲਾਲੇ ਦੀ ਹੱਟੀ ਤੇ, ਠੂਹ ਲਾਲੇ ਦੀ ਹੱਟੀ ਤੇ। ਕਮਾਲ ਹੋ ਰਹੀ ਹੈ ਇਹਦੇ ਵਾਲੀ ਵੀ, ਜਨਾਨੀ ਵਾਲੀ। ਪਰ ਐਂ ਸੋਚਦੀ ਆ ਵੀ ਇਹਦੀ ਐਡੀ ਕਿੱਡੀ ਕੁ ਕਬੀਲਦਾਰੀ ਆ, ਇੰਨਾ ਕੌਣ ਆਉਂਦਾ ਇਹਦੇ ਰਿਸ਼ਤੇਦਾਰ? ਪਰ ਐ ਨਹੀਂ ਪਤਾ ਇਹ ਆਪ ਹੀ ਇੰਨਾ ਖਾਂਦੀ ਹੋਵੇ। ਪਰ ਇੰਨਾ ਵੀ ਬੰਦਾ ਇਕੱਲਾ ਕਿੰਨਾ ਕੁ ਖਾ ਸਕਦਾ? ਘਰ ਵਾਲਾ ਤੇਰਾ ਟਰੱਕ ਤੇ ਹੁੰਦਾ, ਕੁੜੀ ਆ ਤੇ ਇਹ ਆ। ਚੱਲ ਮੈਂ ਕਿਸੇ ਦੀ ਕਬੀਲਦਾਰੀ ਤੋਂ ਕੀ ਲੈਣਾ, ਮੈਂ ਤਾਂ ਆਪਦੇ ਕੰਮ ਜਾਂਦੀ ਸੀ।
ਇਹ ਚੱਕ ਇਹਦਾ ਤਾਂ ਹਿਸਾਬ ਸਾਰਾ ਲਿਖਤਾ। ਇੱਕ ਗੱਲ ਤਾਂ ਹੈਗੀ ਹੈ, ਪਤਾ ਨਹੀਂ ਕਿਹੋ ਜਿਹਾ ਠੰਡਾ ਪੈੜਾ, ਉਦੋਂ ਮੁੜ ਕੇ ਕੋਈ ਗਾਹਕ ਹੀ ਨਹੀਂ ਆਇਆ ਹੈਗਾ।
ਚੱਲ ਕੋਈ ਨਾ, ਆ ਜੂਗਾ।
ਹਾਏ ਹਾਏ, ਸਤਿ ਸ੍ਰੀ ਅਕਾਲ ਬਿੱਲੇ ਰਾਮ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਤੈਨੂੰ ਭਰਜਾਈਏ, ਦੋ ਵਾਰੀ ਸਤਿ ਸ੍ਰੀ ਅਕਾਲ।
ਲੈ ਹਾਏ ਢਹਿ ਜਾਣਾ, ਲੈ ਮਸਕਰੀਆਂ ਕਰਦਾ ਹੈ। ਦੋ ਵਾਰੀ ਕਾਹਦੀ ਭਲਾ?
ਭਰਜਾਈ, ਇਹ ਚ ਮਸਕਰੀ ਵਾਲੀ ਕੀ ਗੱਲ ਹੈ? ਦੋ ਵਾਰੀ ਤਾਂ ਤਾਂ ਬੁਲਾਈ ਹੈ, ਇੱਕ ਵਾਰੀ ਤਾਂ ਤੈਂ ਬੁਲਾਤੀ, ਤੇਰੀ ਮੋੜਤੀ ਤੈਨੂੰ, ਇੱਕ ਸੌਦਾ ਲੈਣ ਆਈ ਐ।
ਅੱਛਾ, ਸੌਦਾ ਦਾ ਚਲੋ ਕਿਹੜਾ ਮੇਰਾ ਬਾਹਲਾ ਹੁੰਦਾ, ਤੈਨੂੰ ਪਤਾ ਹੀ ਹੈ। ਆ ਇੱਕ ਤਾਂ ਐਂ ਕਰ, ਬਿਸਕੁਟਾਂ ਦੀ ਡੱਬੀ ਜੀ ਦੇ ਦੇ, ਮੁੰਡਾ ਮੇਰਾ ਜਿੱਦ ਕਰੀ ਬੈਠਾਗਾ।
ਇੱਕੇ?
ਹਾਂ, ਬਸ ਇੱਕ ਤੇ ਦੋ ਆਹ ਲਕਸ ਸਾਬਣਾਂ ਜੀਆਂ ਦੇ ਦੇ।
ਆਏਂ ਕਹਿੰਦਾ ਸੀ, ਇਹ ਜਿਹੜਾ ਕਹਿੰਦਾ ਪੈਕਟ ਹੈ ਜਾਂ ਪੂਰਾ ਲੈ ਲੈ, ਪੰਜ ਸਾਬਣਾਂ ਨੇ ਇਹ ਚ, ਚਾਰ ਨਾਲ ਇੱਕ ਫ੍ਰੀ ਹੈ।
ਫਿਰ ਦੋ, ਇੱਕ ਨਾਲ ਇੱਕ ਫ੍ਰੀ ਦੇ ਦੇ।
ਇੱਕ ਨਾਲ ਇੱਕ ਫ੍ਰੀ ਦੇ ਕੇ ਤਾਂ ਚਲਾ ਲਈ ਦੁਕਾਨਦਾਰੀ। ਹਾਂ, ਇਹ ਤਾਂ ਪਿੱਛੋਂ ਆਂਦਾ, ਜਿਵੇਂ ਉਵੇਂ ਹੀ ਦੇਣਾ ਪੈਂਦਾ ਸੌਦਾ।
ਦੇਖ ਲੈ ਕਿਵੇਂ
ਚੱਲ ਕੋਈ ਨਾ, ਮੈਂ ਤਾਂ ਦੋ ਦੇ ਦੇਣਾ, ਮੇਰੇ ਕਿਹੜਾ ਜ਼ੋਰ ਲੱਗਦਾ ਹੈ।
ਫਿਰ ਦੋ ਹੀ ਦੇ ਦੇ, ਮੈਨੂੰ ਤਾਂ ਰਹਿਣ ਦੇ ਫ੍ਰੀ ਵਾਲੀ।
ਕੁਛ ਨਹੀਂ ਹੁੰਦਾ ਭਰਜਾਈਏ, ਪਤਾ ਹੀ ਕੀ ਹੈ, ਇਹ ਕਿਹੜਾ ਪਈ ਪਈ ਖਰਾਬ ਹੁੰਦੀ ਹੈ। ਤੂੰ ਪੰਜ ਲੈ ਜਾ, ਫਾਇਦਾ ਦੇਖਦੇ ਹੁੰਦੇ ਨੇ। ਹਾਂ, ਇੱਕ ਬਿਸਕੁਟਾਂ ਦੀ ਡੱਬੀ ਦੇ ਦੇਣਾ।
ਬੇ ਬਿੱਲ ਵੱਡਾ ਬਣ ਜੂ।
ਹਾਂ, ਬਿੱਲ ਕੀ ਬਣੂਗਾ? ਇਹ ਪਤਾ ਹੀ ਕੀ ਹੈ, ਸਸਤੀਆਂ ਪੈਂਦੀਆਂ ਨੇ, ਇੱਕ ਸਾਬਣ ਫ੍ਰੀ ਆਂਦੀ ਹੈ। ਸੋਨੂੰ ਤਾਂ ਚਾਹੇ ਜਿੰਨਾ ਮਰਜ਼ੀ ਰਗੜ ਕੇ ਨਹਾਈ ਜਾਈਓ, ਮਹੀਨਾ ਨਹੀਂ ਮੁੱਕਣੀ ਇੱਕ।
ਲੈ।
ਹਾਂ ਲੈ, ਹੋਰ ਦੱਸ।
ਢਾਈ ਤਾਂ ਜੀ ਆਂ ਅਸੀਂ ਭਲਾ, ਇੰਨੀਆਂ ਸਾਬਣਾਂ ਅਸੀਂ ਕੀ ਕਰਾਂਗੇ?
ਚੱਲ ਕੋਈ ਨਾ, ਦੋ ਵਾਰੀ ਨਹਾ ਲਿਆ ਕਰੋ।
ਲੈ।
ਚੱਲ ਐਂ ਕਹਿੰਦਾ ਸੀ, ਹੋਰ ਦੱਸੋ ਕੀ ਲੈਣਾ?
ਐਂ ਕਰ, ਜੇ ਇਹ ਹੈ ਨਹੀਂ ਫਿਰ ਐਂ ਕਰ, ਹਰੀ ਜੀ ਦੇ ਦੇ ਦੋ, ਛੋਟੀਆਂ ਦੇ ਦੇ ਫਿਰ, ਉਹ 10-10 ਵਾਲੀ ਦੇ ਦੇ।
ਪਤਾ ਕੀ ਹੈ, ਲੈ ਆ ਲੈ ਲੈ।
ਹਾਂ, ਚੱਲ ਆ ਦੇ ਦੇ, ਕੋਈ ਨਹੀਂ।
ਇਹ ਗੱਲ ਸੁਣ, ਦੇਖਣ ਨੂੰ ਛੋਟੀ ਹੈ, ਰੇਟ 'ਚ ਤਾਂ ਇਹ ਵੱਧ ਹੈ। ਹਾਂ, ਪੂਰੀ।
ਮਹਿੰਗੀ ਆ ਉਹਦੇ ਨਾਲੋਂ?
ਨਿਰਮਾ ਹੈ, ਦੇਖ ਤਾਂ ਕੰਪਨੀ ਕਿੱਡੀ ਮਸ਼ਹੂਰ ਹੈ। ਹਾਂ।
ਫਿਰ ਨਿਰਮਾ ਹੈ ਤਾਂ ਇਹ ਵੀ ਨਹਾਉਣ ਵਾਲੀ ਹੈ।
ਫਿਰ ਇਹ ਕੱਲੀ 20 ਰੁਪਿਆਂ ਦੀ ਇੱਕ ਪੈਂਦੀ ਹੈ।
ਅੱਛਾ।
ਹਾਂ।
ਚੱਲ ਕੋਈ ਨਹੀਂ, ਇਹ ਤਾਂ ਸਰ ਜੂਗਾ। ਤੇ ਹੋਰ ਕੀ ਰਹਿੰਦਾ ਸੀਗਾ? ਚੱਲ ਮੈਂ ਫੇਰ ਲੈ ਜੂੰਗੀ ਸੌਦਾ ਫਿਰ, ਮੇਰੇ ਯਾਦ ਨਹੀਂ ਹੁਣ।
ਲੈ ਫੇਰ ਨੂੰ ਲਿਆ ਕੀ ਹੈ, ਦੋ ਤਾਂ ਸੌਦੇ ਲਏ ਨੇ। ਹਾਂ।
ਬਸ ਐਂ ਕਰੀਂ ਮਾੜਾ
ਉਹ ਦੇਖ ਲੈ, ਗੱਲ ਸੁਣ, ਰਾਜ ਨੂੰ ਦੇਖ ਲੈ, ਐਡਾ ਲਫਾਫਾ ਲੈ ਜਾਂਦੀ ਆ ਭਰ ਕੇ। ਹਾਂ, ਸੌਦਾ।
ਮੈਂ ਉਹੀ ਕਹਿਣ ਲੱਗੀ ਸੀ, ਫਿਰ ਮੈਂ ਕਿਹਾ ਚੱਲ ਕਾਹਨੂੰ ਕਹਿਣਾ, ਬਿੱਲੇ ਰਾਮ ਕਹੂ ਐਵੇਂ ਲੋਕਾਂ ਨੂੰ ਦੇਖ ਦੇਖ ਕੇ ਮੈਨੂੰ ਕਹਿੰਦੀ ਫਿਰਦੀ ਐ।
ਮੈਂ ਤਾਂ ਐਂ ਕਹਿਣਾ ਭਾਈ, ਜਿਵੇਂ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲ ਜਾਂਦਾ ਹੈ, ਤੂੰ ਵੀ ਸੌਦਾ ਮਾੜਾ ਮੋਟਾ ਲੈ ਕੇ ਜਾਇਆ ਕਰ। ਤੂੰ ਤਾਂ ਜਮੀ ਐ ਆ ਜਮੀ ਭੁੱਖ ਨੰਗ ਜੀ ਨਾਲ ਘੁਲੀ ਜਾਂਦੀ ਐ, ਦੋ ਚੀਜ਼ਾਂ ਲਈਆਂ ਨੇ, ਮਹੀਨੇ ਬਾਅਦ ਊਂ ਆਈਆਂ।
ਵੇ ਨਾ ਨਾ ਭਾਈ, ਇੰਨਾ ਖਰਚਾ ਕਰਕੇ ਕਿੱਥੇ ਲੋਟ ਆਂਦਾ, ਕਬੀਲਦਾਰੀ ਵੱਡੀ ਐ, ਤੈਨੂੰ ਪਤਾ ਗਾ ਜਵਾਕ ਪੜ੍ਹਾਉਣਾਗਾ, ਹੈਂ, ਇੰਨਾ ਕਿੱਥੇ ਲੋਟ ਆਉਂਦਾਗਾ ਖਰਚਾ ਕਰਕੇ। ਉਹ ਤਾਂ ਆਏਂ ਆ, ਉਹਦਾ ਤਾਂ ਘਰ ਵਾਲਾ ਡਰਾਈਵਰ ਆ ਭਾਈ, ਉਹ ਤਾਂ ਕਰੀ ਜਾਂਦੀ ਐ ਖਰਚੇ।
ਚੱਲ ਠੀਕ ਐ, ਹੁਣ ਕਬੀਲਦਾਰੀਆਂ ਤਾਂ ਸਾਰਿਆਂ ਦੇ ਨੇ।
ਬਿੱਲੇ ਰਾਮਾ, ਮੈਨੂੰ ਐਂ ਦੱਸ, ਐਡਾ ਉਹ ਲਫਾਫਾ ਜਿਹਾ ਪੈਕਟ ਜੇ ਇੱਥੇ ਐਂ ਰੱਖੀ ਜਾਂਦੀ ਸੀ, ਇੰਨੇ ਉਹਦੇ ਕੋਲ ਰਿਸ਼ਤੇਦਾਰ ਆਉਂਦੇ ਨੇ?
ਮੈਂ ਕਿਹੜਾ ਮਗਰ ਜਾਨਾ, ਜਾ ਉਹਦੇ ਰਿਸ਼ਤੇਦਾਰਾਂ ਨੂੰ ਚਾਹ ਪਾਣੀ ਪਿਆ ਕੇ ਨਾ, ਮੇਰੇ ਭਾਅ ਦਾ ਲਿਜਾ ਕੇ ਚਾਹੇ ਖੂਹ 'ਚ ਡੇਗ ਦੋ, ਆਪਣੇ ਤਾਂ ਪੈਸੇ ਖਰੇ ਨੇ, ਜਿਹੜੀ ਚੀਜ਼ ਚੱਲ ਕੇ ਦੁਕਾਨ ਤੋਂ ਬਾਗੀ।
ਗੱਲ ਤਾਂ ਤੇਰੀ ਵੀ ਸਿਆਣੀ ਆ, ਤੈਨੂੰ ਵੀ ਕੀ ਪਤਾ, ਮੇਰੇ ਵਰਗਾ ਤੂੰ ਆ। ਚੱਲ ਕੋਈ ਨਹੀਂ।
ਮੈਂ ਤਾਂ ਇਹ ਕਹਿੰਦੀ ਦਿਮਾਗ ਲਾ ਲੈ ਮਾੜਾ ਮੋਟਾ, ਕੁਛ ਭੁੱਲ ਗਈ ਹੋਵੇਂ ਕਿਤੇ ਸੌਦਾ ਲੈਣ।
ਹੋਰ ਕੋਈ ਚੀਜ਼ ਰਹਿ ਜੇ ਹੋਰ ਲੈ।
ਨਾ ਨਾ, ਹੋਰ ਤਾਂ ਕੁਛ ਨਹੀਂ। ਚੱਲ ਚੰਗਾ, ਆਹ ਲਿਖ ਲਈ ਹੈ, ਤੈਨੂੰ ਮੈਂ ਆਉਂਦੀ ਜਾਂਦੀ ਫੜਾ ਜਾਨੀ ਆ ਪੈਸੇ ਹੈ।
ਲਿਖਣ ਨੂੰ ਕੀ ਹੈ, ਤੇਰੀਆਂ ਦੋ ਤਾਂ ਕਲਮਾਂ ਹੁੰਦੀਆਂ ਨੇ, ਸਾਰਾ ਮਹੀਨੇ 6 ਮਹੀਨੇ ਦਾ 500-700 ਰੁਪਿਆ ਬਣਦਾ ਹੈ, ਦੱਸ। ਹਾਂ, ਲਿਖ ਦੂੰਗਾ।
ਚੱਲ ਕੋਈ ਨਹੀਂ, ਫਿਰ ਬੇਇੱਜ਼ਤੀ ਕਿਉਂ ਕਰਦਾਗਾ?
ਨਾ, ਬੇਇੱਜ਼ਤੀ ਤਾਂ ਕਾਹਨੂੰ ਕਰਦਾ, ਮੈਂ ਤਾਂ ਇਹ ਕਹਿਣਾ ਵੀ ਦੱਸਦਾ ਤੈਨੂੰ ਵੀ ਇੰਨਾ ਕੁ ਬਣਦਾ ਹੈ, ਲੈ ਜਾ ਕਰ ਮਾੜਾ ਮੋਟਾ ਸੌਦਾ ਖੁੱਲੇ ਹੱਥ ਨਾਲ।
ਨਾ ਨਾ, ਬਸ ਠੀਕ ਆ, ਮੇਰਾ ਸਰ ਜਾਂਦਾ ਇੰਨੇ ਕੁ ਨਾਲ।
ਹਾਂ, ਮੈਂ ਤਾਂ ਇੱਜ਼ਤ ਕਰਦਾ ਤੇਰੀ ਵੀ ਸੌਦਾ ਵੱਧ ਲੈ ਜਾ ਕਰ, ਕੋਈ ਚੱਕਰ ਨਹੀਂ।
ਹਾਂ, ਤਾਂ ਹੀ ਤਾਂ ਪਾਣੀ ਤਾਂ ਨਹੀਂ ਪੁੱਛਿਆ।
ਹੈਂ?
ਕੁਛ ਨਹੀਂ।
ਪਾਣੀ ਤਾਣੀ ਵਾਲੀ ਤਾਂ ਕੀ ਗੱਲ ਹੈ, ਮੈਂ ਤਾਂ ਠੰਡਾ ਪਿਆ ਦੇਣਾ ਭਰਜਾਈਏ, ਤੂੰ ਹੁਕਮ ਕਰ।
ਹਾਂ ਬੇ, ਨਹੀਂ ਨਹੀਂ, ਰਹਿਣ ਦੇ, ਐਵੇਂ ਤੈਨੂੰ ਪਤਾ ਗੱਲਾਂ ਵੜ ਜਾਣਗੀਆਂ ਪਿੰਡ 'ਚ, ਅਗਲਾ ਕਹੂ ਦੁਕਾਨ ਤੇ ਬੈਠੀ ਬੱਤਾ ਪੀਂਦੀ ਤੀ। ਚੱਲ ਚੰਗਾ ਬਿੱਲੇ ਰਾਮਾ, ਤੂੰ ਆਹ ਨੋਟ ਕਰ ਲਈ ਹੈ।
ਠੀਕ ਹੈ ਭਰਜਾਈਏ। ਕਹਿੰਦੀ ਤਾਂ ਐ ਜਿਵੇਂ ਨੂੰ ਸੀਂਦ ਪਿਆਂਦਾ ਹੋਵਾਂ, ਤੇਰੇ ਚੋਂ ਕੱਢਣੇ ਨੇ, ਜੇ ਠੰਡਾ ਪਿਆਉਂਗਾ ਫਿਰ 10 ਰੁਪਏ ਕਿਤੇ, ਹਾਂ ਹਾਂ, ਆ ਰੁਪਈਆ ਚੱਕ ਕੇ ਲਾ ਦੂੰਗਾ, ਮੇਰੇ ਕਿਹੜਾ ਫਰੀ ਆਂਦਾ, ਇੱਥੇ ਲਾਈਟ ਵੀ ਫੂਕਦਾ, ਗੱਲਾਂ ਮਾਰਦੀ ਐ। ਲੈ ਕਾ ਚੱਲ ਲਿਖ ਦਿੰਦਾ, ਦੋ ਆਈਟਮਾਂ ਕਿਤੇ ਭੁੱਲ ਜਾ ਫੇਰ ਔਖਾ ਹੋ ਜਾਣਾ। ਇੱਕ ਡੱਬੀ ਬਿਸਕੁਟਾਂ ਦੀ, ਇੱਕ ਲੈ ਗਈ ਉਹ ਆ ਸਾਬਣਾਂ ਦੋ, ਇਹ ਚੱਕ ਆ ਵੀ ਚਾਰ ਦੀ ਕਲਮਾ। ਲੈ ਬਿੱਲੇ ਰਾਮਾ, ਇੱਕ ਗੱਲ ਤਾਂ ਹੈਗੀ ਹੈ, ਜੇ ਰਾਜ ਵਾਂਗੂ ਸਾਰਾ ਪਿੰਡ ਸੌਦਾ ਲਿਜਾਵੇ ਫੇਰ ਇਹ 2 ਰੁਪਏ ਵਧੀਆ ਬਟਣਗੇ, ਬਾਕੀ ਤਾਂ ਭੁੱਖ ਨੰਗ ਨਾਲ ਹੀ ਘੁਲੀ ਜਾਂਦੇ ਨੇ। ਚੱਲ ਤੈਂ ਕੀ ਲੈਣਾ ਹੈ, ਤੂੰ ਮਾੜਾ ਮੋਟਾ ਆਪਦਾ ਸੌਦੇ ਕਨੀ ਨਿਗਾਹ ਮਾਰ ਲੈ, ਕੱਲੀ ਕੱਲੀ ਚੀਜ਼, ਫਿਰ ਤੜਕੇ ਜਾਵੇਂਗਾ ਭੁੱਲ ਜਾਏਗਾ, ਉੱਥੇ ਦੁਬਾਰੇ ਦੁਬਾਰੇ ਗੇੜਾ ਲੱਗਦਾ। ਆ ਤਾਂ ਪੂਰਾ ਪਿਆ ਸਮਾਨ, ਆ ਵੀ ਪਿਆ, ਆ ਵੀ ਪਿਆ, ਆ ਬਿਸਕੁਟ ਵੀ ਵਾਧੂ ਪਏ ਨੇ। ਚੱਲ ਜਿਹੜੀਆਂ ਪੰਜ ਚਾਰ ਆਈਟਮਾਂ ਮੁੱਕਰੀਆਂ ਨੇ ਉਹ ਤੜਕੇ ਚੱਕ ਲਿਆਉਂਗਾ। ਆਹਾ, ਲੈ ਤੂੰ ਛੇਤੀ ਕਰ ਲੈ।
ਹਾਏ ਹਾਏ, ਕਿੰਨੀ ਗਰਮੀ ਹੋ ਰਹੀ ਹੈ, ਦੇਖ ਲੈ ਤਪਾੜ ਲੱਗਿਆ ਪਿਆ, ਮੀਂਹ ਪਈ ਜਾਂਦਾ ਫਿਰ ਵੀ ਗਰਮੀ।
ਹੋਰ ਕਿਵੇਂ ਭੈਣੇ?
ਨਹੀਂ ਠੀਕ ਆ ਭੈਣੇ, ਤੂੰ ਕਿੱਧਰ ਨੂੰ?
ਮੈਂ ਤਾਂ ਇੱਧਰ ਸੌਦਾ ਲੈਣ ਚੱਲੀ ਸੀ।
ਅੱਛਾ ਅੱਛਾ, ਮੈਂ ਵੀ ਸੌਦਾ ਹੀ ਲੈ ਕੇ ਆਈ ਸੀ। ਮੁੰਡਾ ਖੜੇ ਪੈ ਗਿਆ, ਕਹਿੰਦਾ ਬਿਸਕੁਟਾਂ ਦੀ ਡੱਬੀ ਲਿਆ ਕੇ ਦੇ।
ਹੋਰ ਜਵਾਕਾਂ ਦਾ ਤਾਂ ਇਹੀ ਹਾਲ ਹੈ।
ਉੱਤੋਂ ਮਹਿੰਗਾਈ ਬਾਹਲੀ ਆ ਭਾਈ, 50 ਰੁਪਏ ਬਣ ਗਏ ਦੋ ਚੀਜ਼ਾਂ ਦੇ, ਦੇਖ ਲੈ।
ਹੋਰ ਆਈ ਆ ਭੈਣੇ ਹੁਣ ਤਾਂ। ਆ ਜੀ ਕਦੇ ਮਾਰ ਜੀ ਗੇੜਾ।
ਹਾਂ ਕੋਈ ਨਾ, ਮੈਂ ਵਿਹਲੀ ਜਿਹੀ ਹੋ ਕੇ ਆਊਂ, ਹੋਏ ਤਾਂ ਮੇਰੇ ਕੱਪੜੇ ਧੋਣ ਵਾਲੇ ਪਏ ਨੇ।
ਠੀਕ ਹੈ ਭੈਣੇ, ਚੰਗਾ।
ਵਗ ਜਾ ਚੰਗਾ। ਦੇਖ ਲਾ ਮਿੰਨੀ ਜੀ ਸੱਤ ਖਸਮੀ ਨੂੰ ਗੇੜੇ ਦਿੰਦੀ ਫਿਰਦੀ ਰਹਿੰਦੀ ਆ, ਬੀਹੀ ਬੀਹੀ ਵੀ ਇੱਧਰ ਨੂੰ ਟੱਪ ਗਈ, ਇੱਧਰ ਨੂੰ ਟੱਪ ਗਈ। ਹੋਰ ਕੋਈ ਤੀਵੀਆਂ ਨੂੰ ਪਿੰਡ 'ਚ ਕੰਮ ਹੀ ਹੈ ਨਹੀਂ। ਨਾਲੇ ਇਹ ਤਾਂ ਹੈ ਹੀ ਇਹੋ ਜਿਹਾ, ਉਹਦੇ ਨਾਲ ਅੱਖ ਮਟੱਕਾ, ਉਹਦੇ ਨਾਲ ਅੱਖ ਮਟੱਕਾ, ਹੋਰ ਤੈਨੂੰ ਕੋਈ ਕੰਮ ਹੀ ਨਹੀਂ ਹੈਗਾ ਬਾਇਤਲ ਨੂੰ। ਚੱਲ ਮੈਂ ਕਿਉਂ ਕਿਸੇ ਦੀ ਮੈਲ ਧੋਤੀ ਐ, ਮੈਂ ਤਾਂ ਕੱਪੜੇ ਧੋ ਲਾਂ ਜਾ ਕੇ, ਮੁੰਡਾ ਉਡੀਕਦਾ ਹੋਊ।
ਚੱਲ ਦੇਖਦੀ ਆ ਭਲਾ ਥੈਲਾ ਚੁਕਾ ਦੂ ਜੀ। ਕੋਈ ਨਹੀਂ, ਆ ਹੁੰਦੀ ਆ ਭੈਣ। ਨਹੀਂ ਆ ਜਾ ਭੈਣੇ।
ਹਾਂ ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿੱਧਰ ਜਾ ਕੇ ਆਈ ਆਂ?
ਨਹੀਂ ਮੈਂ ਭੈਣੇ ਕਿੱਧਰ ਜਾਣਾ, ਮੈਂ ਤਾਂ ਉਧਰੋਂ ਬਾਣੀਏ ਦੀ ਦੁਕਾਨ ਤੋਂ ਡੈਰੀ ਲਿਆਈ ਆ।
ਕਿਹਦਾ ਨੰਬਰ ਲਿਖੇਂਗੀ?
ਨਹੀਂ, ਨੰਬਰ ਕਿਹਦਾ ਲਿਖਣਾ, ਉਹੀ ਰਿਸ਼ਤੇਦਾਰੀਆਂ ਦੇ ਲਿਖੇ ਜਾਂਦੇ ਨੇ, ਭੁੱਲ ਜਾਂਦੇ ਆ।
ਨਾ ਤੂੰ ਡਾਇਰੀਆਂ 'ਚ ਲਿਖਦੀ ਫਿਰਦੀ ਆਂ ਮੇਰੀ ਸੌਕਣੇ, ਮੋਬਾਈਲ 'ਚ ਫੀਡ ਕਰ ਲੈ ਕਿ ਡਰ ਆ ਕਿਸੇ ਦਾ ਤੈਨੂੰ?
ਨਹੀਂ, ਡਰ ਤਾਂ ਕਾਹਨੂੰ ਆ, ਬਸ ਤੈਨੂੰ ਪਤਾ ਹੀ ਆ ਹੁਣ।
ਹਾਂ, ਮੈਨੂੰ ਕੀ ਪਤਾ ਕਿ ਮੈਨੂੰ ਪਤਾ ਹੀ ਹੈ ਸਾਰਾ ਤੇਰੇ ਲੱਛਣ।
ਤੂੰ ਦੱਸ ਭੈਣੇ।
ਮੈਂ ਤਾਂ ਠੀਕ ਆ, ਮੈਂ ਤਾਂ ਐਂ ਕਹਿੰਦੀ ਤੀ ਮਾੜਾ ਜਿਹਾ ਪੀਣਾ ਚਕਾਣਾ ਤੇ ਚਕਾ ਜਾਂਦੀ।
ਨਾ ਭੈਣੇ, ਮੈਂ ਤਾਂ ਆਪਰੇਸ਼ਨ ਕਰਾਇਆ ਹੁਣੀ, 5-6 ਦਿਨ ਹੋਏ ਨੇ।
5-6 ਦਿਨ ਹੋਏ ਨੇ ਆਪਰੇਸ਼ਨ ਕਰਾਏ ਨੂੰ, ਫਿਰਦੇ ਤੇਰੇ ਟਾਂਕੇ ਨੀ ਟੁੱਟ ਜਾਣਗੇ, ਲੰਡੀਏ ਦੁਕਾਨਾਂ ਤੇ ਧੱਕੇ ਖਾਂਦੀ ਹੈ।
ਨਹੀਂ, ਐ ਨਹੀਂ ਟੁੱਟਦੇ, ਮੈਂ ਤਾਂ ਡੈਰੀ ਲੈਣੀ ਗਈ ਸੀ, ਮੈਂ ਕਿਹੜਾ ਕੋਈ ਬਾਹਲੀ ਚੀਜ਼ ਭਾਰੀ ਚੱਕੀ ਐ।
ਆਖਰ ਨੂੰ ਬਾਣੀਆਂ ਦੀ ਪੌੜੀਆਂ ਤੇ ਤਾਂ ਚੜੀ ਹੋਣੀ, ਕਿਹੜੇ ਤੇ ਕਿਤੇ ਬਿੱਲ ਰਾਮ ਦੇ।
ਥੱਲੇ ਖੜ ਕੇ ਫੜ ਲਈ ਤੀ ਡੈਰੀ।
ਅੱਛਾ, ਹਾਂ, ਐਂ ਤਾਂ ਠੀਕ ਆ, ਐਂ ਤਾਂ ਬਥੇਰੀ ਤੂੰ ਚਲਾਕ ਆਂਗੀ।
ਕਿਸ ਤੋਂ ਹੋਰ ਚਕਾ ਲਈ, ਚੰਗਾ।
ਚੰਗਾ ਭੈਣੇ, ਵਗ ਜਾ। ਲੈ, ਮੇਰੀ ਸੌਕਣ ਕਹਿੰਦੀ ਲੰਬਰਾਂ ਵਾਸਤੇ ਡੈਰੀ ਲੈ ਕੇ ਆਈ ਆ। ਮੈਨੂੰ ਪਤੀ ਆ ਤੇਰਾ, ਕਿਹਦੇ ਲੰਬਰ ਲਿਖੇਂਗੀ ਤੂੰ, ਹੈਂ? ਇਹ ਜਿਹੜੇ ਲੰਬਰ ਡਾਇਰੀਆਂ ਤੇ ਲਿਖਦੀਆਂ ਨੇ ਨਾ, ਉਹਨਾਂ ਦਾ ਪਤੀ ਹੁੰਦਾਗਾ ਤੀਵੀਆਂ ਦਾ। ਚੱਲ ਤੈਂ ਕੀ ਲੈਣਾ, ਕਾਸੇ ਮਰਜ਼ੀ ਦੇ ਲੰਬਰ ਲਿਖੇ, ਕੁਛ ਮਰਜ਼ੀ ਕਰੇ, ਕਿਤੇ ਤਾਂ ਮਰਜ਼ੀ ਧੱਕੇ ਖਾਵੇ। ਕਹਿੰਦੀ ਮੇਰਾ ਤਾਂ ਕਹਿੰਦੀ ਆਪਰੇਸ਼ਨ ਕਰਾਏ 5-6 ਦਿਨ ਹੋਏ ਨੇ, ਹੱਥ ਲਾ ਕੇ ਊਂ ਮਟਕ ਮਟਕ ਤੁਰਦੀ ਆਉਂਦੀ ਸੀ, ਫੇਰ ਢਿੱਡ ਤੇ ਹੱਥ ਲਾ ਲਿਆ। ਨਾ ਭੈਣੇ, ਮੇਰਾ ਤਾਂ ਆਪਰੇਸ਼ਨ ਕਰਾਇਆ ਹੋਇਆ, 5-6 ਦਿਨ ਹੋਏ ਨੇ ਆਪਰੇਸ਼ਨ ਕਰਾਇਆ ਹੋਇਆ। ਮੈਨੂੰ ਪਤੀ ਆ ਕਾਹਦਾ ਕਰਾਇਆ ਆਪਰੇਸ਼ਨ। ਇੱਕ ਆ ਮੋਟਰਸਾਈਕਲ ਗਵਾਂਢੀਆਂ ਨੇ ਵੀ ਤਪਾ ਰੱਖੀਆਂ, ਉਰੇ ਖੜਾ ਜਾਂਦੇ ਨੇ, ਦੇਖਣ ਵਾਲਾ ਕਹੂਗਾ ਪਤਾ ਨਹੀਂ ਇਹਨਾਂ ਅੰਦਰ ਵੜ ਰਿਹਾ ਹੈਗਾ ਕੋਈ ਜਿਹੜਾ ਉਰੇ ਮੋਟਰਸਾਈਕਲ ਖੜਾ ਰੱਖਿਆ। ਜੇ ਮੇਰੇ ਘਰ ਵਾਲਾ ਨਹੀਂ ਹੈਗਾ ਤਾਂ ਮੋਟਰਸਾਈਕਲ ਸਾਡੇ ਬਾਰ 'ਚ ਜ਼ਰੂਰੀ ਲਾਉਣੇ ਨੇ? ਤਪਾ ਰੱਖੀਆਂ ਤੀਵੀਆਂ ਨੇ। ਬਿੱਲੇ ਰਾਮ ਵੀ ਉਡੀਕਦਾ ਹੋਣਾ ਹੈ ਵੀ ਕਣਕ ਦਾ ਥੈਲਾ ਨਹੀਂ ਲੈ ਕੇ ਆਈ। ਹੁਣ ਕੋਈ ਨਹੀਂ ਹੈਗਾ ਇਹਦੀ ਗਲੀ 'ਚ, ਜੇ ਲੰਡੀ ਚਕਾ ਜਾਂਦੀ ਤਾਂ ਕਣਕ ਦਾ ਥੈਲਾ ਡੇ ਗਿਆ ਹੁੰਦੀ, ਇੱਕ ਤਾਂ ਡੇ ਕੇ ਹੁੰਦੇ ਨੇ ਥੋੜੇ ਘਣੇ ਪੈਸੇ ਤਾਂ ਉੱਤਰ ਲਈ। ਕੀ ਕਰਾਂ ਹੁਣ, ਚਲ ਉਰੇ ਖੜੀ ਵੀ ਬੁਰੀ ਲੱਗਦੀ ਆ, ਜਦ ਕੋਈ ਆ ਗਿਆ ਫਿਰ ਚਕਾ ਲੂੰਗੀ ਇਹਨੇ। ਅੰਦਰੇ ਚੱਲ, ਨਹੀਂ ਥੋੜਾ ਚੱਕ ਲੂੰਗੀ, ਹੋਰ ਕੀ ਆ, ਲੰਘ ਲਾ।